ਬਸ ਤੇਰਾ ਵੀ ਕੋਈ ਹਾਲ ਨਹੀਂ ਆ। ਤੇ ਪਹਿਲਾਂ ਨਹੀਂ ਧੋ ਸਕਦਾ ਕਿਤੇ, ਜ਼ਰੂਰੀ ਅੱਜ ਹੀ ਧੋਣਾ ਸੀ ਤੂੰ?
ਕਿੱਡੀ ਕੁ ਆਖਰ ਆ ਗਈ ਏ, ਤੂੰ ਠੰਡਾ ਰਹਿ।
ਇਹ ਜਿਹੜੀ ਪਈ ਨਾ ਵੱਡੀ ਮਾਸਟਰਾਣੀ ਟੇਲਰ ਬਣਦੀ ਫਿਰਦੀ ਆ, ਇਹਨੂੰ ਆਹਨੀ ਆ ਵੀ ਤੇਰਾ ਖਲਾਰਾ ਮੈਂ ਚੁੱਕ ਕੇ ਆਈ ਆ ਤੇ ਮੇਰੇ ਕੱਪੜੇ ਧੋ। ਇਹਨੂੰ ਛੱਡ ਤੇ ਜਾ ਕੇ ਤੇ ਕੱਪੜੇ ਧੋ ਮੇਰੇ।
ਕਿਉਂ, ਮੈਂ ਕਿਉਂ ਤੇਰੇ ਕੱਪੜੇ ਧੋਵਾਂ? ਆਪਣੇ ਕੱਪੜੇ ਆਪ ਧੋ ਕੇ ਮੈਂ ਤੇਰਾ ਠੇਕਾ ਲਿਆ ਵਾ?
ਠੇਕੇ ਲੈਣ ਵਾਲੀ ਨਹੀਂ ਗੱਲ, ਜਿਹੜਾ ਤੇਰਾ ਕੰਮ ਸੀ ਨਾ ਉਹ ਮੈਂ ਕਰਕੇ ਆਈ ਆ।
ਤੂੰ ਮੇਰਾ ਕਿਹੜਾ ਕੰਮ ਕਰਕੇ ਆਈ ਆ? ਮੈਂ ਤੈਨੂੰ ਕਿਹਾ ਸੀ ਮੇਰਾ ਕੰਮ ਕਰ? ਦਵਾ ਮੇਰੇ ਵੱਲ ਭੱਜੀ ਆਈ ਆ। ਜੋ ਤੂੰ ਚਾਹੁੰਦੀ ਹੋ ਉਹ ਹੋ ਤੇ ਗਿਆ ਵਾ। ਪਹਿਲਾਂ ਤੈਨੂੰ ਲੇਲ ਲੱਗੀ ਕਿ ਸਾਨੂੰ ਅੱਡ ਕਰ ਦੋ, ਅੱਡ ਕਰ ਦੋ, ਹੁਣ ਤੇਰੇ ਤੋਂ ਆਪਣਾ ਕੰਮ ਨਹੀਂ ਹੁੰਦਾ। ਮੈਨੂੰ ਨਾ ਆਣ ਕੇ ਸੁਣਾ ਦੇ ਆਪਣੇ ਕੰਮਾਂ ਦਾ।
ਕੰਮ ਮੈਂ ਟਾਈਮ ਸਿਰ ਕਰ ਲੈਨੀ ਆ। ਅੱਜ ਤੇਰੇ ਹਿੱਸੇ ਦਾ ਕਰਕੇ ਆਈ ਆ। ਤੇਰੇ ਘਰ ਵਾਲੇ ਨੇ ਬਾਹਰ ਪਤਾ ਕਿੰਨਾ ਖਲਾਰਾ ਪਾਇਆ ਸੀ ਤੇ ਅੱਜ ਪ੍ਰਾਹੁਣੇ ਆਉਣੇ ਸੀ ਤੇ ਮੈਂ ਉਹ ਕਰਕੇ ਆਈ ਆ।
ਕੀ ਖਲਾਰਾ ਪਾਇਆ ਸੀ ਉਹਨਾਂ ਨੇ?
ਟਰੈਕਟਰ ਧੋਤਾ, ਅੱਗੋਂ ਪਿੱਛੋਂ ਨਹੀਂ ਸੀ ਧੋਂਦਾ ਇੱਥੇ, ਅੱਜ ਇੱਥੇ ਧੋਤਾ, ਅੱਗੋਂ ਪਿੱਛੋਂ ਹਵੇਲੀ ਤੇ ਧੁੱਪ ਜਾਂਦਾ, ਉੱਥੇ ਧੁੱਪਦਾ ਹਾਂ।
ਤੇ ਫਿਰ ਕੀ ਹੋਇਆ? ਸਗੋਂ ਧੋ ਕੇ ਤੇ ਉਹਨਾਂ ਨੇ ਘਰ ਹੀ ਲਾਈ ਇਹ ਚੀਜ਼। ਤੈਨੂੰ ਵੀ ਪਤਾ ਹਵੇਲੀ ਵਿੱਚ ਹਲੇ ਕੰਧਾਂ ਹੋਣ ਵਾਲੀਆਂ ਨੇ ਤੇ ਹੁਣ ਸਾਰਾ ਕੰਮ ਹੋ ਗਿਆ, ਉਹਨਾਂ ਨੇ ਧੋ ਕੇ ਤੇ ਘਰ ਲਾ ਲਿਆ। ਇਹਦੇ ਵਿੱਚ ਕਿਹੜੀ ਕੋਈ ਗੱਲ ਹੋ ਗਈ ਹੈ?
ਤੇ ਜਿਹੜਾ ਥਾਂ ਲਬੇੜਿਆ ਸੀ, ਮਿੱਟੀ ਸੀ ਗੋਡੇ ਗੋਡੇ, ਉਹ ਕਿਹਨੇ ਸਾਫ਼ ਕਰਨੀ ਸੀ? ਹੋਰ ਕਿਹਨੇ ਆਣ ਕੇ ਕਰਨੀ ਸੀ?
ਤੈਨੂੰ ਕਿਸੇ ਨੇ ਕਿਹਾ ਸੀ ਸਾਫ਼ ਕਰਨ ਨੂੰ? ਨਾ ਹਾਂ ਸਾਫ਼ ਕਰਦੀ, ਆਪੇ ਉਹਨਾਂ ਨੇ ਸਾਫ਼ ਕਰ ਦੇਣੀ ਸੀ।
ਅੱਛਾ, ਉਦੋਂ ਨੂੰ ਪ੍ਰਾਹੁਣੇ ਆ ਜਾਂਦੇ ਹਨਾ?
ਹਾਲੇ ਤੱਕ ਤੇ ਪ੍ਰਾਹੁਣੇ ਤੇਰੇ ਆਏ ਨਹੀਂ ਆ, ਕੀ ਪਤਾ ਆਉਣੇ ਵੀ ਆ ਕਿ ਨਹੀਂ ਆਉਣੇ।
ਤੂੰ ਤੇ ਚਾਹੁੰਦੀ ਹੋਣੀ ਆ ਵੀ ਉਹ ਨਾ ਆਉਣ, ਤੇ ਉਹਨਾਂ ਤੈਨੂੰ ਪੁੱਛ ਕੇ ਆਉਣਾ, ਮੇਰੇ ਘਰ ਆਉਣਾ ਵਾ। ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲਾ, ਮਿਲਣ ਦੇ ਬਹਾਨੇ ਨਾ ਉੱਥੇ ਬਹਿ ਨਾ ਜਾਈਂ ਵੀ ਉਹਨਾਂ ਚੰਗਾ ਚੋਖਾ ਲਿਆਂਦਾ ਹੋਣਾ ਤੇ ਜਾ ਕੇ ਖਾਨੀ ਆ।
ਉਹ ਚੰਗਾ ਭੈਣਾ, ਮੈਂ ਨਹੀਂ ਆਉਂਦੀ ਹੈਗੀ ਉਧਰ, ਤੇ ਨਾਲੇ ਮੈਂ ਤੁਹਾਡਾ ਲਿਆਂਦਾ ਹੀ ਖਾਣਾ ਵਾ? ਮੈਂ ਭਲਾ ਅੱਗੇ ਕਦੇ ਕੁਝ ਖਾਧਾ ਨਹੀਂ ਨਾ? ਬਥੇਰੀ ਵਾਰੀ ਖਾਧੀਆਂ ਵਾ ਜਿਹੜੀਆਂ ਚੀਜ਼ਾਂ ਅੱਜ ਤੁਸੀਂ ਲੈ ਕੇ ਆਉਣੀਆਂ ਵਾ। ਤੇ ਨਾਲੇ ਮਿਲਣਾ ਤੇ ਹੀ ਹੈ ਹੀ ਉਹਨਾਂ ਨੂੰ, ਔਰ ਤੇਰੇ ਵਾਂਗੂ ਥੋੜੀ ਨਾ ਵੀ ਕੋਈ ਆਇਆ ਹੋਏ ਤੇ ਮੂੰਹ ਫੁਲਾ ਕੇ ਤੇ ਬੈਠੇ ਰਹੋ। ਸਾਨੂੰ ਇੰਨਾ ਕੁ ਪਤਾ ਵਾ ਕਿੱਦਾਂ ਕਿਸੇ ਨਾਲ ਮਿਲਣਾ ਵਰਤਣਾ ਵਾ, ਤੈਨੂੰ ਤੇ ਇੰਨੀ ਅਕਲ ਹੀ ਨਹੀਂ ਹੈਗੀ।
ਅੱਛਾ, ਤੈਨੂੰ ਅਕਲ ਹੈਗੀ ਆ, ਤੂੰ ਬੜੀ ਸਿਆਣੀ ਆ ਨਾ, ਤਾਂ ਹੀ ਅੱਗੇ ਅੱਗੇ ਹੋ ਕੇ ਮਿਲਣਾ ਵਾ। ਚਲਾਕਾਂ ਦੇ ਕੰਮ ਹੁੰਦੇ ਆ ਨਾ।
ਗੁਰਲੀਨ, ਮੈਨੂੰ ਤੇਰੀ ਸਮਝ ਨਹੀਂ ਲੱਗਣ ਡਈ ਕਿ ਤੂੰ ਮੇਰੇ ਨਾਲ ਲੜਨ ਆਈ ਆ ਕਿ ਮੈਨੂੰ ਦੱਸਣ ਆਈ ਆ ਕੁਝ।
ਮੈਂ ਤੈਨੂੰ ਦੱਸਣ ਆਈ ਆ, ਤੂੰ ਮੇਰੇ ਨਾਲ ਸਵਾਲ ਕੀਤੇ ਆ। ਮੈਂ ਤੈਨੂੰ ਇਹ ਕਿਹਾ ਸੀ ਵੀ ਜਾ, ਜਾ ਕੇ ਮੇਰਾ ਕੰਮ ਕਰ, ਕੰਮ ਤੁਸੀਂ ਅੱਜ ਵਧਾਇਆ ਸੀ ਮੇਰਾ।
ਮੈਂ ਕਿਉਂ ਤੇਰਾ ਕੰਮ ਕਰਾਂ? ਮੈਂ ਤੈਨੂੰ ਕਿਹਾ ਸੀ ਤੂੰ ਖਲਾਰਾ ਚੁੱਕ?
ਖਲਾਰਾ ਚੁੱਕ।
ਪੁੱਠੀ ਲੜਾਈ ਲੈਣੀ ਹੁੰਦੀ ਆ ਤੂੰ। ਮੈਂ ਆਪਣੇ ਸਾਰੇ ਕੰਮ ਕਰਕੇ ਬੈਠੀ, ਮੈਨੂੰ ਨਹੀਂ ਭਲਾ ਕੋਈ ਕੰਮ ਹੈਗਾ ਕਿ ਮੈਂ ਉੱਠ ਉੱਠ ਕੇ ਤੇਰੇ ਕੰਮ ਕਰਦੀ ਫਿਰਾਂ?
ਜੇ ਨਹੀਂ ਨਾ ਉੱਠਦੀ ਇੱਥੋਂ ਮਸ਼ੀਨ ਤੋਂ, ਤੇ ਜਦੋਂ ਆਉਣਗੇ ਨਾ, ਕਦੀ ਐ ਨੂੰ ਤੇ ਕਦੀ ਐ ਨੂੰ ਨਾ ਜਾਈਂ, ਅੰਦਰ ਹੀ ਬੈਠੀ ਰਹੀਂ ਫਿਰ।
ਚੰਗਾ, ਮੈਂ ਉਹਨਾਂ ਤੋਂ ਡਰ ਕੇ ਰਹਿਣਾ ਵਾ ਨਾ ਵੀ ਤੇਰੇ ਰਿਸ਼ਤੇਦਾਰ ਆਏ ਤੇ ਮੈਂ ਉਹਨਾਂ ਤੋਂ ਡਰਾਂ ਤੇ ਅੰਦਰ ਵੜ ਕੇ ਤੇ ਬੈਠੀ ਰਵਾਂ। ਕਿਉਂ ਮੈਂ ਅੰਦਰ ਵੜ ਕੇ ਬਵਾਂ? ਮੇਰਾ ਘਰ, ਮੈਂ ਜਿੱਥੇ ਮਰਜ਼ੀ ਤੁਰਾਂ ਫਿਰਾਂ।
ਜੇ ਤੈਨੂੰ ਬਹੁਤਾ ਡਰ ਹੈ ਨਾ ਸਾਡਾ, ਤੇ ਅੰਦਰ ਵੜ ਕੇ ਤੇ ਉਹਨਾਂ ਨੂੰ ਬੂਹਾ ਬੰਦ ਕਰ ਲਈਂ, ਜਾਂ ਉਦਣ ਵਾਂਗੂ ਜਿੰਦਰਾ ਲਾ ਦੇਈਂ।
ਕੋਈ ਗੱਲ ਨਹੀਂ, ਉਹ ਤੇ ਮੈਂ ਬੰਦ ਕਰ ਹੀ ਲੈਣਾ ਉਹਨਾਂ ਨੂੰ ਵਾੜ ਕੇ, ਤੇਰੇ ਮੱਥੇ ਤੇ ਲੱਗਣ ਨਹੀਂ ਦੇਣਾ। ਤੇਰੇ ਵਰਗੀ ਕੀ ਪਤਾ ਉਹਨਾਂ ਨੂੰ ਹੋਰ ਗੱਲਾਂ ਸੁਣਾਉਂਦੀ ਰਹੇ।
ਮੈਨੂੰ ਕੀ ਲੋੜ ਉਹਨਾਂ ਨੂੰ ਗੱਲਾਂ ਸੁਣਾਉਣ ਦੀ? ਨਾਲੇ ਅਗਲਿਆਂ ਨੂੰ ਤੂੰ ਦੱਸਿਆ ਹੀ ਹੋਣਾ ਵਾ ਸਾਰਾ ਕੁਝ।
ਦੱਸਣਾ ਹੀ ਪੈਂਦਾ ਵਾ, ਭੈਣਾਂ ਨਾਲ ਸਾਰੀ ਗੱਲਬਾਤ ਮੈਂ ਕਰ ਲਈ ਆ ਵੀ ਕਿੱਦਾਂ ਦੀ ਤੂੰ ਹੈਗੀ ਆ।
ਹਾਏ ਹਾਏ, ਬੜੇ ਵਧੀਆ ਕੰਮ ਕੀਤੇ ਤੂੰ। ਲੋਕੀ ਆਪਣੇ ਘਰ ਦੀ ਗੱਲ ਨਾ ਘਰ 'ਚ ਰੱਖਦੇ ਆ, ਕਿਸੇ ਨੂੰ ਨਹੀਂ ਦੱਸਦੇ ਹੈਗੇ। ਲੋਕੀ ਇਹ ਥੋੜੀ ਆਂਦੇ ਆ ਕਿ ਚੱਲ ਇਹਨਾਂ ਦੀ ਸੁਲ੍ਹਾ ਸਫਾਈ ਹੋਏ। ਲੋਕੀ ਸਗੋਂ ਜ਼ਖਮਾਂ ਦੇ ਉੱਤੇ ਲੂਣ ਛਿੜਕਦੇ ਨੇ ਕਿ ਇਹਨਾਂ ਦੇ ਘਰ ਵਿੱਚ ਲੜਾਈ ਪਈ ਰਹੇ ਤੇ ਅੱਗ ਬਲਦੀ ਰਹੇ। ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਨਹੀਂ, ਭੈਣ ਭਰਾ ਨਹੀਂ ਏਦਾਂ ਦੀ ਸੋਚਦੇ ਵੀ ਇਹਨਾਂ ਦੇ ਘਰ ਚ ਅਣਬਣ ਹੋਏ। ਤੇਰੇ ਵਰਗੀ ਸੋਚਦੀ ਐ ਇਹ ਗੱਲਾਂ।
ਮੈਂ ਕੀ ਸੋਚਣਾ ਵਾ? ਕਹਿਣ ਤੇ ਤੂੰ ਡਈ ਆ ਮੈਨੂੰ ਕਿ ਮੇਰੀ ਭੈਣ ਹੁਣੀ ਆਉਣਗੇ ਤੇ ਉਹਨਾਂ ਨੂੰ ਮਿਲੀਂ ਨਾ। ਮੈਂ ਤੇ ਤੈਨੂੰ ਇੱਕ ਹੋਰ ਸਲਾਹ ਦੇਨੀ ਆ, ਜਦੋਂ ਆਉਣਗੇ ਨਾ ਬੁਰਖਾ ਪਾ ਕੇ ਤੇ ਉਹਨਾਂ ਨੂੰ ਅੰਦਰ ਲੈ ਆਈਂ ਤੇ ਆਉਂਦਿਆਂ ਜਿੰਦਰਾ ਲਾ ਦੀਂ। ਜਾਚ ਤੈਨੂੰ ਹੈ ਹੀ ਆ ਜਿੰਦਰੇ ਮਾਰਨ ਦੀ।
ਨੀ ਤੂੰ ਕੀ ਜਿੰਦਰਾ ਜਿੰਦਰਾ ਕਰਦੀ ਰਹਿੰਦੀ ਆ? ਮੈਂ ਦਿਨ ਲਾਵਾਂ, ਰਾਤ ਲਾਵਾਂ, ਤੈਨੂੰ ਕਾਹਦਾ?
ਕਿਉਂ, ਤੂੰ ਕਿਹੜੀ ਗੱਲੋਂ ਲਾ ਕੇ ਜਾਵੇਂ? ਅਸੀਂ ਘਰ ਵਿੱਚ ਨਹੀਂ ਹਾਂ ਹੈਗੇ? ਵਾਹਵਾ ਨਾਲੇ ਤੇਰੀ ਉਦਣ ਸੋਭਾ ਹੋਈ ਆ, ਆਈ ਸੀ ਨਾ ਮਾਸੀ, ਚੰਗੀ ਤੇਰੀ ਬੇਇੱਜ਼ਤੀ ਕਰਨ ਡਈ ਸੀ।
ਨੀ ਢੱਕੀ ਰਿੱਝੇ ਤੇ ਕੋਈ ਵੀ ਨਾ ਬੁੱਝੇ, ਮੈਨੂੰ ਪਤਾ ਮਾਸੀ ਦੀਆਂ ਨੌਵਾਂ ਕਿੱਦਾਂ ਦੀਆਂ, ਉਹ ਵੀ ਤੇਰੇ ਵਰਗੀਆਂ ਹੀ ਨੇ, ਡੈਣਾਂ ਜੀਆਂ ਪੈਂਦੀਆਂ ਸਿਰ ਦੇ ਵਾਲਾਂ ਨੂੰ, ਜਿੱਦਾਂ ਤੂੰ ਪੈਂਦੀ ਆ।
ਮੈਂ ਤੈਨੂੰ ਕੀ ਕਹਿੰਦੀ ਆ, ਹੁੱਬ ਹੁੱਬ ਕੇ ਤੇ ਸਗੋਂ ਤੂੰ ਪੈਂਦੀ ਆ, ਤੇਰਾ ਤੇ ਵੱਸ ਨਹੀਂ ਚੱਲਣ ਡਿਆ, ਤੇਰਾ ਤੇ ਇਰਾਦਾ ਕਿ ਇਹਨੂੰ ਮੈਂ ਫੜ ਲਾਂ।
ਫੜ ਤੇ ਤੈਨੂੰ ਮੈਂ ਲੈਣਾ ਸੀ, ਜਿੱਦਣ ਤੂੰ ਮੰਮੀ ਨੂੰ ਚੁੱਕਣਾ ਚੜਾਈਆਂ ਸੀ ਵੀ ਇਹਨੇ ਜਿੰਦਰਾ ਮਾਰਿਆ, ਬਚ ਗਈ ਆ ਤੂੰ ਮੇਰੇ ਹੱਥੋਂ। ਜੀ ਕਰਦਾ ਉਹ ਜਿੰਦਰਾ ਤੇਰੇ ਸਿਰ 'ਚ ਮਾਰਦੀ।
ਨਹੀਂ, ਮੰਮੀ ਨੂੰ ਨਹੀਂ ਦਿਖਦਾ ਹੈਗਾ ਵੀ ਤੂੰ ਜਿੰਦਰਾ ਲਾ ਕੇ ਗਈ ਹੈ। ਮੈਂ ਮੰਮੀ ਨੂੰ ਦੱਸਣਾ ਸੀ? ਮੰਮੀ ਨੇ ਤਾਂ ਸਗੋਂ ਮੈਨੂੰ ਆਪ ਆਵਾਜ਼ ਮਾਰ ਕੇ ਕਿਹਾ ਕਿ ਨਵਦੀਪ ਆ ਵੇਖ ਇੱਧਰ, ਆ ਕੀ ਕਰਕੇ ਗਈ ਹੈ। ਮੈਂ ਤੇ ਮੰਮੀ ਨੂੰ ਕੁਝ ਵੀ ਨਹੀਂ ਕਿਹਾ ਹੈਗਾ।
ਸਭ ਕੁਝ ਤੂੰ ਹੀ ਮੰਮੀ ਨੂੰ ਆਨੀ ਆ।
ਆਹੋ ਕਹਿਨੀ ਆ, ਕੀ ਕਰ ਲੇਗੀ? ਆ ਨਾਲੇ ਜੋੜੇ ਤੇਰੇ ਗਾੜੀ ਹੱਥ, ਜਾ ਚੱਲ ਜਾ ਮੇਰੇ ਲਾਗੋਂ, ਸਿਰ ਖਾਧਾ, ਮੈਨੂੰ ਕੰਮ ਕਰਨ ਦੇ।
ਨਹੀਂ ਉਹ ਜਾਂਦੀ, ਕੀ ਕਰ ਲੇਂਗੀ? ਇੱਥੇ ਹੀ ਬਹਿਣਾ ਈ ਹੁਣ ਮੈਂ।
ਹੈਂ, ਅੱਜ ਕਿੱਧਰੋਂ ਦਿਨ ਚੜ੍ਹਿਆ, ਬੜਾ ਮੋਢੇ ਨਾਲ ਮੋਢਾ ਜੋੜ ਕੇ ਬੈਠੀ ਆ।
ਤੇਰੇ ਨਾਲ ਨਾ ਸਿਰ ਡਾਹੁਣ ਦਾ ਕੋਈ ਫਾਇਦਾ ਨਹੀਂ ਹੈਗਾ। ਬੈਠੀ ਰਹਿ, ਕਿੰਨਾ ਕੁ ਚਿਰ ਬੈਠੀ ਰਹੇਂਗੀ? ਮੈਂ ਹੀ ਇੱਥੋਂ ਚੱਲ ਜਾਨੀ ਆ।
ਬਥੇਰਾ ਇਹਨਾਂ ਮੱਥਾ ਮਾਰਿਆ ਵਾ ਵੀ ਕੰਮ ਮੇਰਾ ਕਰ ਹੀ ਦਊਗੀ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਨਹੀਂ ਕੰਮ ਕੀਤਾ। ਅੰਤਰਾ ਮੈਨੂੰ ਹੀ ਜੱਬ ਕਰਨਾ ਪੈਣਾ, ਉਧਰੋਂ ਧੁੱਪ ਚੜ੍ਹ ਗਈ ਆ ਤੇ ਇੱਕ ਤੇ ਮੈਨੂੰ ਇੱਥੇ ਬੜਾ ਗੁੱਸਾ ਚੜ੍ਹਦਾ। ਹਾਏ, ਅੰਤਰਾ ਹੱਥ ਆਪਣਾ ਭੰਨ ਲਿਆ ਵਾ।
ਨਵ, ਇੱਧਰ ਆ ਹਾਂ।
ਹਾਂਜੀ, ਦੱਸੋ।
ਕੀ ਸਲਾਹਾਂ ਕਰਨ ਡਈਆਂ ਹੋ? ਪਹਿਲਾਂ ਤਾਂ ਮੈਂ ਵੇਖ ਕੇ ਚੱਲੀ ਹਾਂ ਤੁਹਾਡੇ ਵੱਲ, ਫਿਰ ਮੈਂ ਕਿਹਾ ਚੱਲ ਰਹਿਣ ਹੀ ਦੇਨੀ ਆ, ਪਤਾ ਨਹੀਂ ਕਿਹੜੀਆਂ ਸਲਾਹਾਂ ਡਈਆਂ ਨੇ ਕਰਨ।
ਮੰਮੀ, ਸਲਾਹਾਂ ਸਵਾਹ ਕਰਨੀਆਂ ਵਾ, ਲੜਨ ਡਈ ਸੀ ਮੇਰੇ ਨਾਲ।
ਕਿਹੜੀ ਗੱਲੋਂ?
ਆਂਦੀ ਸੀ ਵੀ ਮੇਰਾ ਕੰਮ ਤੂੰ ਕਰ। ਤੁਸੀਂ ਮੈਨੂੰ ਦੱਸੋ ਹੁਣ, ਜਦੋਂ ਅਸੀਂ ਅੱਡ ਬਾਹਰ ਆ ਤੇ ਮੈਂ ਇਹਦਾ ਕੰਮ ਕਿੱਦਾਂ ਕਰਾਂ? ਮੈਂ ਅਹਿਸਾਨ ਲਿਆ ਵਾ ਕਿ ਮੈਂ ਹੀ ਇਹਦੇ ਕੰਮ ਕਰਨੇ ਨੇ?
ਨਹੀਂ ਤੇ ਉਦੋਂ ਅੱਡ ਹੋਣ ਦਾ ਵੀ ਉਹਨੂੰ ਬੜਾ ਚਾਅ ਸੀ, ਹੁਣ ਅਸੀਂ ਤੇਰਾ ਕੰਮ ਕਿਉਂ ਕਰੀਏ? ਤੂੰ ਕਰ ਚਾਹੇ ਨਾ ਕਰ, ਤੂੰ ਆਖੀਂ ਮੇਰੇ ਕੋਲ ਨਹੀਂ ਹੁੰਦਾ, ਮੈਂ ਤੇਰੀ ਨੌਕਰ ਲੱਗੀ ਆਂ?
ਮੈਂ ਤੇ ਮੰਮੀ ਚੰਗੀਆਂ ਸੁਣਾਈਆਂ ਫਿਰ ਇਹਨੂੰ ਗਾੜੀਓਂ।
ਆਹੋ।
ਤੇ ਫਿਰ ਔਖੀ ਹੁੰਦੀ ਸੀ ਵੀ ਤੁਸੀਂ ਮੈਨੂੰ ਗੱਲਾਂ ਕਿਉਂ ਸੁਣਾਉਂਦੇ ਹੋ? ਇਹੋ ਸਿਰ ਡਾਈ ਗਈ, ਤੁਸੀਂ ਮੇਰਾ ਕੰਮ ਕਰੋ, ਮੈਂ ਤੁਹਾਡਾ ਕੰਮ ਕੀਤਾ ਵਾ। ਮੈਂ ਕਿਹਾ ਮੈਂ ਤੈਨੂੰ ਕਿਹਾ ਤੂੰ ਮੇਰਾ ਕੰਮ ਕਰ?
ਆਹੋ, ਨਹੀਂ ਔਖੀ ਹੁੰਦੀ ਤੇ ਹੁਣ ਤੇ ਤੂੰ ਉਹਦਾ ਕੰਮ ਨਾ ਕਰੀਂ, ਤੂੰ ਗੋਲੀ ਲੱਗੀ ਏਂ ਉਹਦੀ।
ਮੈਂ ਨੀ ਮੰਮੀ ਕਰਨਾ ਹੈਗਾ, ਮੈਂ ਦੇ ਕੇ ਜਵਾਬ ਤੇ ਆ ਗਈ ਆ। ਆਂਦੀ ਮੈਂ ਨੀ ਇੱਥੋਂ ਹਿੱਲਣਾ, ਮੈਂ ਇੱਥੇ ਬੈਠੀ ਰਹਿਣਾ। ਮੈਂ ਕਿਹਾ ਬੈਠੀ ਰਹਿ, ਕਿੰਨਾ ਕੁ ਚਿਰ ਬੈਠੀ ਰਹੇਂਗੀ?
ਤੇ ਨਾਲੇ ਨਾ ਜਦੋਂ ਉਹਦੇ ਭੈਣ ਭਰਾ ਆਉਣੇ ਨੇ ਨਾ, ਤੇ ਤੂੰ ਏਦਾਂ ਕਰੀਂ ਵੀ ਗਾਂਹ ਹੋ ਕੇ ਸਤਿ ਸ੍ਰੀ ਅਕਾਲ ਬੁਲਾਈਂ, ਉਹਨੂੰ ਇੰਨੀ ਮੱਤ ਹੈ ਨੀ ਗੀ।
ਸਵਾਹ ਮੰਮੀ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਅਗਲੀ ਨੇ ਮੈਨੂੰ ਸੁਣਾਤਾ ਵਾ, ਕਹਿੰਦੀ ਕਿ ਜਦੋਂ ਆਉਣਗੇ ਨਾ, ਚੁੱਪ ਕਰਕੇ ਤੇ ਅੰਦਰ ਵੜ ਜਾਓ ਸਾਰੇ ਜਣੇ, ਕੋਈ ਜਣਾ ਉਹਨਾਂ ਦੇ ਮੱਥੇ ਨਾ ਲੱਗਿਓ।
ਹਾਏ ਹਾਏ, ਅਸੀਂ ਡਰਾਉਣਾ ਵਾ ਵੀ ਅੰਦਰ ਵੜ ਕੇ ਅਸੀਂ ਬਹਿ ਜਾਈਏ? ਕਿੰਨੀ ਕੁ ਇਹਨੂੰ ਅਕਲ ਆ, ਸਗੋਂ ਸਿਆਣੀ ਹੁੰਦੀ ਨਾ ਤੇ ਆਂਦੀ ਵੀ ਅੱਗੇ ਹੋ ਕੇ ਮਿਲਿਓ, ਮੇਰੇ ਭੈਣ ਭਰਾਵਾਂ ਨੇ ਆਉਣਾ, ਚੱਲ ਗੁੱਸੇ ਰਾਜੀ ਤੇ ਘਰ 'ਚ ਬਣਿਆ ਹੀ ਹੁੰਦਾ, ਕਿਸੇ ਨੂੰ ਨੀ ਪਤਾ ਲੱਗਣ ਦੇਈਦਾ।
ਪਰ ਮੰਮੀ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਇਹਨੂੰ ਮੈਡਮ ਰੱਖ ਕਿਹਨੇ ਲਿਆ ਉੱਥੇ, ਜਿਹਨੂੰ ਇੰਨਾ ਨਹੀਂ ਪਤਾ ਵੀ ਕੋਈ ਆਇਆ ਗਿਆ ਹੋਏ ਤੇ ਘਰ 'ਚ ਕਿੱਦਾਂ ਰਹੀਦਾ ਵਾ। ਤੇ ਮੰਮੀ ਅਗਲੀ ਪਤਾ ਕੀ ਆਂਦੀ ਆ? ਆਂਦੀ ਉਹਨਾਂ ਨੂੰ ਸਾਰਾ ਕੁਝ ਪਤਾ ਵਾ ਕਿ ਸਾਡੇ ਘਰ ਵਿੱਚ ਜੋ ਕੁਝ ਵੀ ਹੋਇਆ ਵਾ, ਇਹਨੇ ਉਹਨਾਂ ਤੱਕ ਪਹੁੰਚਾ ਵੀ ਦਿੱਤੀਆਂ ਸਾਰੀਆਂ ਗੱਲਾਂ।
ਇਹ ਬੜੀ ਅਕਲ ਵਾਲੀ ਏ, ਸਾਰਾ ਘਰ ਦਾ ਪੋਜ ਇਹਨੇ ਖੋਲ ਦਿੱਤਾ ਵਾ। ਲੋਕੀ ਤੇ ਸੌ ਪਰਦੇ ਰੱਖਦੇ ਨੇ ਆਪਣੇ ਘਰਾਂ ਦੇ।
ਮੰਮੀ ਨਵੇਂ ਸਮੇਂ ਉਹ ਹੈਗੇ ਆ, ਪਹਿਲੀ ਵਾਰ ਉਹਨਾਂ ਨੇ ਆਉਣਾ ਵਾ ਤੇ ਇਹਨੇ ਤਾਂ ਵੀ ਉਹਨਾਂ ਨੂੰ ਸਾਰਾ ਕੁਝ ਦੱਸ ਛੱਡਿਆ ਵਾ।
ਨਹੀਂ, ਉਹ ਵੀ ਉਹੋ ਜਿਹੇ ਹੋਣੇ ਨੇ ਜਿਹੜੇ ਚੁੱਪ ਕਰ ਰਹੇ ਨੇ, ਨਹੀਂ ਤੇ ਧੀਆਂ ਵਾਲੇ ਸੌ ਸੌ ਗੱਲਾਂ ਕਰਦੇ ਨੇ, ਆਪਣੇ ਧੀਆਂ ਨੂੰ ਮੱਤਾਂ ਦਿੰਦੇ ਨੇ ਵੀ ਨਹੀਂ ਧੀਏ, ਜਿੱਦਾਂ ਉਹ ਕਰਦੇ ਨਾ ਓਦਾਂ ਹੀ ਚੱਲੀਦਾ। ਇਹ ਤੇ ਚੱਲਦੀ ਪੁੱਠੀ, ਮੈਨੂੰ ਤੇ ਪਤਾ ਲੱਗਦਾ ਵੀ ਉਹ ਵੀ ਇਹੋ ਜਿਹੇ ਹੀ ਨੇ।
ਹੋ ਸਕਦਾ ਮੰਮੀ, ਨਹੀਂ ਤੇ ਭਲਾ ਏਡੀ ਗੱਲ ਆ ਵੀ ਉਹਨਾਂ ਨੂੰ ਕੁਝ ਪਤਾ ਨਾ ਲੱਗਦਾ ਹੋਊਗਾ ਵੀ ਸਾਡੀ ਧੀ ਕੀ ਕਰਦੀ ਫਿਰਦੀ ਏ।
ਸਾਡੀਆਂ ਵੀ ਤਾਂ ਧੀਆਂ ਹੀ ਨੇ ਨਾ, ਜੇ ਆਖਣ ਨਾ ਉਹਨਾਂ ਦੀ ਗਲਤੀ, ਆਖੀਦਾ ਨਹੀਂ ਧੀਏ, ਤੁਸੀਂ ਉਸੇ ਘਰ ਰਹਿਣਾ ਵਾ, ਉਸ ਗੱਲ ਤੇ ਮਿੱਟੀ ਪਾਈ ਦੀ ਏ ਤੇ ਜੀਆਂ ਦੇ ਵਿੱਚ ਖੁਸ਼ ਰਹੀਦਾ ਹੁੰਦਾ ਵਾ।
ਆਪ ਮੰਮੀ ਉਹਨੇ ਕੀ ਖੁਸ਼ ਰਹਿਣਾ ਵਾ, ਉਹ ਤੇ ਕਿਸੇ ਨੂੰ ਵੇਖ ਕੇ ਨਹੀਂ ਜਰਦੀ ਹੈਗੀ, ਸਗੋਂ ਹਰ ਵਕਤ ਨਾ ਸਤਾਉਂਦੀ ਰਹਿੰਦੀ ਆ। ਚੰਗੇ ਨਹੀਂ ਲੱਗੀਦਾ, ਨਹੀਂ ਤੇ ਬੰਦਾ ਇਹਨਾਂ ਨੂੰ ਛੱਡ ਕੇ ਨਾ ਕਿਤੇ ਚਲੇ ਜਾਏ ਤੇ ਇਹਨਾਂ ਦੇ ਮੱਥੇ ਨਾ ਲੱਗੇ, ਫੇਰ ਭਾਵੇਂ ਖੁਸ਼ ਹੋ ਜਾਣੇ।
ਮੈਨੂੰ ਤੇ ਇਹੋ ਜਿਹੀ ਲੱਗਦੀ ਐ, ਸਿਆਣੇ ਲੋਕੀ ਆਂਹਦੇ ਹੁੰਦੇ ਨਾ, ਇੱਕ ਮੈਂ ਤੇ ਇੱਕ ਮੇਰਾ ਬੰਨਾ ਤੇ ਤੀਜੇ ਦਾ ਮੈਂ ਮੱਥਾ ਭੰਨਾ, ਇਹ ਉਹ ਹੀ।
ਇਹਨੂੰ ਮੰਮੀ ਪਤਾ ਨਹੀਂ ਕਾਹਦਾ ਮਾਣ ਲੈ ਚੱਲਿਆ ਵਾ, ਇਹ ਤੇ ਮਾਣ ਕਰ ਕਰ ਹੀ ਖੱਪ ਚੱਲੀ ਏ। ਵੇਖ ਲਓ ਮੰਮੀ, ਅੱਡ ਵੀ ਹੋ ਗਈ ਤੇ ਤਾਂ ਵੀ ਨਾ ਇਹਦਾ ਇਹੋ ਹੀ ਹਾਲ ਆ।
ਅਸਲ 'ਚ ਨਾ ਨਵ ਪਤਾ ਕਿਉਂ ਰੋਂਦੀ ਆ? ਵੀ ਮੈਨੂੰ ਕੰਮ ਨਾ ਕਰਨਾ ਪਵੇ। ਲਿੰਬੀ ਪੋਚੀ ਰਹੇ ਤੇ ਬੜੀ ਖੁਸ਼ ਰਹਿੰਦੀ ਏ। ਉਂਝ ਇਹਨੂੰ ਮੈਂ ਕਹਿ ਦਿੱਤਾ ਸੀ ਵੀ ਤੇਰੇ ਭੈਣ ਭਣੂੰਜੇ ਆਉਣਾ ਹੈ ਨਾ, ਤੇ ਜੇ ਕੋਈ ਕੰਮ ਕਰਾਉਣਾ ਹੋਏਗਾ ਤਾਂ ਮੈਨੂੰ ਦੱਸ ਦੀਂ, ਮੈਂ ਕਰਾ ਦੇਵਾਂਗੀ।
ਪਰ ਮੰਮੀ ਬਹੁਤਾ ਵੀ ਨਾ ਲਾਗੇ ਜਾਇਓ, ਇਹ ਨਾ ਹੋਏ ਮੁੜ ਕੇ ਬਾਅਦ ਵਿੱਚ ਕਹੇ ਕਿ ਖਾਣ ਦੇ ਮਾਰੇ ਆ ਗਏ ਨੇ।
ਨਹੀਂ ਨਵ, ਏਡੀ ਵੀ ਮੈਂ ਨਿਆਣੀ ਨਹੀਂ ਗੀ, ਜੇ ਕਹੇਗੀ ਤੇ ਮੈਂ ਕਰਾ ਦਾਂਗੀ, ਨਾ ਆਖੇਗੀ ਤੇ ਨਾ ਸਹੀ, ਆਉਣਗੇ ਤੇ ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਨਾ ਤੇ ਆ ਜਾਵਾਂਗੀ। ਇਹ ਨਾ ਹੋਏ ਵੀ ਕੱਲ ਨੂੰ ਮੈਨੂੰ ਆਖੇਗੀ ਵੀ ਮੈਨੂੰ ਕਿਸੇ ਨੇ ਆਖਿਆ ਹੀ ਨਹੀਂ ਵੀ ਕੰਮ ਕਰਨਾ ਹੈ।
ਆਹੋ ਚਲੋ ਕੋਈ ਗੱਲ ਨਹੀਂ ਮੰਮੀ, ਫਿਰ ਜਦੋਂ ਆਏ ਹੋਣ ਚਾਰ ਜੀ, ਫਿਰ ਕੰਮ ਤੇ ਲਾਗੋਂ ਮਾੜਾ ਮੋਟਾ ਕਰਾਉਣਾ ਹੀ ਪੈਂਦਾ ਵਾ, ਤੇ ਜੇ ਕਹੇਗੀ ਤੇ ਤੁਸੀਂ ਕਰਵਾ ਦਿਓ।
ਆਹੋ, ਇਹ ਤੇ ਮੈਂ ਗੱਲ ਪਹਿਲਾਂ ਹੀ ਆਖੀ ਵੀ ਜੇ ਆਖੇਗੀ ਤੇ ਕਰਾ, ਨਹੀਂ ਤੇ ਮੈਂ ਆ ਜਾਵਾਂਗੀ ਆਪਣਾ।
ਆਹੋ ਚਲੋ ਵੇਖ ਲਿਓ ਫਿਰ।
ਚੱਲ ਜਾ ਤੂੰ ਕੰਮ ਧੰਦਾ ਕਰ ਆਪਣਾ ਚੱਲ ਕੇ, ਇਹਦੀਆਂ ਤੇ ਗੱਲਾਂ ਹੀ ਨਹੀਂ ਮੁੱਕਣੀਆਂ।
ਮੰਮੀ, ਅਸੀਂ ਨਾ ਸ਼ਹਿਰ ਚੱਲੇ ਆਂ।
ਅੱਛਾ।
ਤੇ ਉਹ ਤੁਸੀਂ ਨਾ ਥੋੜਾ ਭਾਬੀ ਨੂੰ ਵੀ ਕਹਿ ਦਿਓ ਵੀ ਉਹ ਵੀ ਨਾਲ ਤਿਆਰ ਹੋ ਜਾਣ ਤੇ ਲੈ ਜਾਈਏ ਉਹਨਾਂ ਨੂੰ, ਕਿਉਂਕਿ ਗੁਰਲੀਨ ਦੀ ਭੈਣ ਕਹਿਣ ਡਈ ਵੀ ਭਾਬੀ ਹੋਣਾਂ ਨੂੰ ਨਾਲ ਹੀ ਆਪਾਂ ਖੜਨਾ ਵਾ।
ਨਹੀਂ, ਤੁਸੀਂ ਚਾਰੇ ਜਣੇ ਜਾਓ, ਉਹਨੇ ਕੀ ਕਰਨ ਜਾਣਾ ਵਾ? ਨਾਲੇ ਨਾ ਫਿਰ ਉਹ ਅੰਨ ਪਾਣੀ ਕਰਨਾ ਉਹਨੇ ਘਰ, ਤੈਨੂੰ ਪਤਾ ਹੀ ਹੈ।
ਮੰਮੀ, ਗੱਲ ਤੇ ਤੁਹਾਡੀ ਠੀਕ ਆ, ਪਰ ਏਦਾਂ ਫਿਰ ਚੰਗੇ ਲੱਗੀਦਾ? ਉਹਨਾਂ ਕਹਿਣਾ ਆਪਾਂ ਕਹਿਣ ਨੂੰ ਡੇ ਆ, ਤੇ ਲਾਗੇ ਮੇਰੇ ਸਾਂਢੂ ਜਦੋਂ ਬੈਠੇ ਸੀ, ਤੇ ਫਿਰ ਅਗਲੇ ਦੇ ਮਨ 'ਚ ਕਈ ਵੇਲੇ ਆ ਜਾਂਦਾ ਵੀ ਪਤਾ ਨਹੀਂ ਉਹ ਕਿਉਂ ਨਹੀਂ ਨਾਲ ਇਹਨਾਂ ਦੇ ਗਏ ਹੈਗੇ, ਚੰਗੇ ਨਹੀਂ ਲੱਗੀਦਾ ਹੈਗਾ। ਓਦਾਂ ਕਹਿਣ ਨੂੰ ਤਾਂ ਮੰਮੀ ਮੈਂ ਵੀ ਕਹਿ ਦਾਂ ਉਹਨਾਂ ਨੂੰ, ਪਰ ਮੇਰੇ ਆਖੇ ਉਹਨਾਂ ਨਾ ਜਾਣਾ ਹੈਗਾ ਵਾ ਤੇ ਨਾ ਹੀ ਉਹਨਾਂ ਮੇਰੀ ਮੰਨਣੀ ਆ। ਤੇ ਤੁਸੀਂ ਕਹਿ ਦੋਗੇ ਤੇ ਤੁਹਾਡੀ ਆਖੀ ਉਹਨਾਂ ਮੋੜਨੀ ਨਹੀਂ ਆ। ਤੇ ਤਦ ਮੈਂ ਆਹਨਾ ਵੀ ਉਹ ਵੀ ਨਾਲ ਚੱਲ ਜਾਣਗੇ ਤੇ ਨਾਲੇ ਇਹ ਪਰਦੇ ਦਾ ਪਰਦਾ ਰਹਿ ਜਾਊਗਾ।
ਚੱਲ ਠੀਕ ਹੈ, ਮੈਂ ਉਹਨੂੰ ਆਹਨੀ ਆਂ, ਚੱਲ।
ਤੇ ਜਾਓ ਹੁਣ ਕਹਿ ਦਿਓ, ਤੇ ਹੁਣ ਇਹ ਆ ਵੀ ਨਾ ਨਾ ਕਰਨ, ਆਪਣੇ ਹਿਸਾਬ ਨਾਲ ਸਮਝਾ ਦਿਓ।
ਠੀਕ ਹੈ।
ਨਵਦੀਪ।
ਪਿੰਦਰ, ਉਹ ਤੇ ਹੈ ਨਹੀਂ ਘਰ ਹੈਗੀ, ਦੱਸ ਮੈਨੂੰ ਕੀ ਆਖਣਾ ਉਹਨੂੰ?
ਕਿੱਥੇ ਗਈ ਏ?
ਉਹ ਨਾ ਉਹਨਾਂ ਨਾਲ ਗਈ ਏ, ਲਵ ਹੋਰਾਂ ਨਾਲ।
ਲਵ ਹੋਣਾਂ ਨਾਲ?
ਆਹੋ, ਉਹਦੀ ਸਾਲੀ ਨਹੀਂ ਆਈ ਹੈਗੀ?
ਆਹੋ।
ਤੇ ਉਹ ਵੀ ਆਂਹਦੀ ਸੀ ਵੀ ਆਹ ਨਾਲ ਦੀਦੀ ਨੂੰ ਖੜਨਾ ਵਾ, ਤੇ ਫਿਰ ਉਹ ਚਲੀ ਗਈ ਏ।
ਲੈ, ਇਹਦਾ ਦਿਮਾਗ ਤੇ ਨਹੀਂ ਖਰਾਬ? ਉਹਨਾਂ ਵੇਖੀਂ ਮੰਮੀ ਕੱਲ ਨੂੰ 20-20 ਗੱਲਾਂ ਕਰਨੀਆਂ ਨੇ।
ਉਹ ਤੇ ਨਹੀਂ ਸੀ ਜਾਂਦੀ ਹੈਗੀ। ਲਵ ਨੇ ਮੈਨੂੰ ਆਖਿਆ ਸੀ, ਤੈਨੂੰ ਪਤਾ ਤੇ ਹੈਗਾ ਹੀ ਏ, ਲਵ ਨੇ ਮੈਨੂੰ ਆਖਿਆ ਸੀ ਵੀ ਭਾਬੀ ਨੇ ਨਾ ਮੇਰੇ ਆਖਿਆ ਤੇ ਨਹੀਂ ਜਾਣਾ ਹੈਗਾ, ਤੇ ਮੰਮੀ ਤੁਸੀਂ ਆਖੋ। ਤੇ ਫਿਰ ਮੈਂ ਆਖਿਆ ਤੇ ਉਹਨੇ ਲੀੜੇ ਪਾ ਲਏ ਹਨ, ਓਦਾਂ ਤੇ ਨਹੀਂ ਸੀ ਉਹ ਜਾਂਦੀ ਹੈਗੀ।
ਉਹ ਮੰਮੀ, ਰਹਿਣ ਦੇਣਾ ਸੀ, ਨਾ ਵੀ ਜਾਂਦੀ, ਕਿੱਡੀ ਕੁ ਆਖਰ ਆ ਚੱਲੀ ਸੀ ਭਲਾ।
ਵੀ ਚੱਲ ਹੁਣ ਉਹਦੇ ਭੈਣ ਭਰਾ ਆਏ ਹਨ ਤੇ ਉਹਨਾਂ ਨੂੰ ਕੀ ਦੱਸਣਾ ਸੀ? ਆਪੋ ਵਿੱਚ ਤੇ ਜੋ ਮਰਜ਼ੀ ਹੋਵੇਗਾ।
ਉਹ ਨਹੀਂ ਮੰਮੀ ਗੱਲ ਹੈਗੀ, ਮੈਂ ਡਰਦਾ ਵੀ ਐਵੇਂ ਮੁੜ ਕੇ ਕੱਲ ਨੂੰ ਕੋਈ ਗੱਲ ਨਾ ਕਰਨ।
ਨਹੀਂ, ਉਹਨੇ ਕੀ ਕਰਨੀ ਗੱਲ? ਜਦੋਂ ਮੈਨੂੰ ਲਵ ਨੇ ਆਖਿਆ ਸੀ ਤੇ ਫੇਰ ਉਹ ਗੱਲ ਕਿਸ ਤਰ੍ਹਾਂ ਕਰੇਗੀ?
ਚਲੋ ਕੋਈ ਗੱਲ ਨਹੀਂ।
ਉਹਦੀ ਸਲਾਹ ਨਾਲ ਹੀ ਉਹਨੇ ਆਖਿਆ ਹੋਏਗਾ।
ਆਹੋ, ਇਹ ਤੇ ਤੁਹਾਡੀ ਗੱਲ ਸਹੀ ਹੈ, ਪਰ ਸਲਾਹ ਤੁਹਾਨੂੰ ਪਤਾ ਕਿੰਨੀ ਕੁ ਹੁੰਦੀ ਹੈ ਉਹਨਾਂ ਦੀ।
ਤੇ ਤੂੰ ਮੈਨੂੰ ਦੱਸ ਵੀ ਕੀ ਕੰਮ ਹੈ, ਮੈਂ ਤੈਨੂੰ ਕਰ ਦਿੰਨੀ ਆਂ।
ਉਹ ਕੋਈ ਨਹੀਂ ਮੰਮੀ, ਹੈ ਮੈਂ ਕੋਈ ਨਹੀਂ ਵੇਖ ਲੈਣਾ ਆਪੇ।
ਚੱਲ ਜਾ ਫਿਰ।
ਗੁਰਲੀਨ, ਪਾਣੀ ਦੇ ਦੋ ਗਲਾਸ ਲਿਆਈ, ਅੰਦਰੋਂ ਮੰਗਣ ਡੇ ਆ।
ਲਿਆਉਣੀ ਜੇ।
ਬਹੁਤੇ ਠੰਡੇ ਨਾ ਲਿਆਈ, ਥੋੜਾ ਕੋਸਾ ਜਿਹਾ ਲਿਆਈ, ਦਰਮਿਆਨਾ ਜਿਹਾ ਕੰਮ।
ਤੁਸੀਂ ਕੋਸਾ ਪੀ ਲਓ ਹਾਂ, ਉਹਨਾਂ ਨੇ।
ਉਹ ਨਹੀਂ, ਮੈਂ ਤਲੀ ਤੁਲੀ ਚੀਜ਼ਾਂ ਖਾਧੀਆਂ ਨਾ, ਉਹਨਾਂ ਦੇ ਵਿੱਚ ਗਲਾ ਫੜਿਆ ਜਾਊਗਾ। ਹੁਣ ਮੌਸਮ ਚੇਂਜ ਹੋ ਗਿਆ, ਤੈਨੂੰ ਪਤਾ ਕੱਲ ਬਰਸਾਤ ਕਿੰਨੀ ਹੋਈ ਆ, ਤਦ ਕਰਕੇ ਮੈਂ ਤੈਨੂੰ ਕਹਿਣ ਡਿਆ ਵਾਂ। ਤੇ ਜਾ ਲਿਆ ਜਲਦੀ ਆ।
ਹਾਂਜੀ, ਬੜਾ ਖੁਸ਼ ਹੋਇਆ ਸੀ ਵੇਖ ਕੇ। ਨਹੀਂ, ਅਸੀਂ ਤੇ ਹਾਲੇ ਹੁਣੇ ਹੀ ਆਏ ਘਰ। ਉਹ ਆ ਗਏ ਨੇ? ਹਾਲੇ ਤੱਕ ਪਹੁੰਚੇ ਨਹੀਂ ਘਰ? ਕੋਈ ਨਹੀਂ, ਉਹਨਾਂ ਨੂੰ ਮੈਂ ਫੋਨ ਕਰਦੀ ਆ ਨਾ ਵੀ ਤੁਸੀਂ ਕਿੱਥੇ ਰਹਿ ਗਏ ਜੇ। ਹਾਂਜੀ, ਚਲੋ ਕੋਈ ਨਹੀਂ, ਤੁਸੀਂ ਆਪ ਹੀ ਕਰਕੇ ਪੁੱਛ ਲਓ ਫਿਰ। ਚਲੋ ਠੀਕ ਆ, ਚੰਗਾ।
ਨਵਦੀਪ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਕੀ ਲੋੜ ਸੀ ਉਹਨਾਂ ਦੇ ਨਾਲ ਜਾਣ ਦੀ? ਪਾਗਲ ਜਿਹੀ, ਉਹਨਾਂ ਤੈਨੂੰ ਕਿਹਾ ਤੇ ਉਸੇ ਵੇਲੇ ਤੁਰ ਪਈ। ਤੈਨੂੰ ਪਤਾ ਨਹੀਂ ਉਹਨਾਂ ਦਾ ਹੈਗਾ ਕਿੱਦਾਂ ਦੇ ਨੇ?
ਮੈਨੂੰ ਪਤਾ ਵਾ ਉਹਨਾਂ ਦਾ, ਮੈਂ ਤੇ ਤਿਆਰ ਹੁੰਦੀ ਨਹੀਂ ਹਾਂ ਤੇ ਮੰਮੀ ਮੈਨੂੰ ਕਹਿੰਦੇ ਸੀ ਵੀ ਲਵ ਕਹਿਣ ਦਿਆ ਵਾ, ਤੇ ਫਿਰ ਆਂਦੇ ਸੀ ਵੀ ਏਦਾਂ ਬੁਰੇ ਲੱਗੀਦਾ, ਜੇ ਤੂੰ ਨਾ ਤਿਆਰ ਹੋਈ ਤੇ ਅਗਲਿਆਂ ਨੇ ਕਹਿਣਾ ਆਕੜ ਕਰਦੀ ਏ।
ਉਹ ਆਂਦੇ ਤੇ ਆਂਦੇ ਰਹਿੰਦੇ, ਸਾਨੂੰ ਕਾਹਦਾ? ਐਵੇਂ ਤੂੰ ਚੱਲ ਗਈ, ਮੈਨੂੰ ਨਹੀਂ ਉਹ ਕੰਮ ਚੰਗਾ ਲੱਗਾ ਹੈਗਾ ਤੇਰਾ।
ਜੇ ਉਹ ਕਹਿੰਦੇ ਨਾ ਤੇ ਫਿਰ ਨਹੀਂ ਸੀ ਮੈਂ ਜਾਣਾ ਹੈਗਾ। ਗੁਰਲੀਨ ਦੀ ਭੈਣ ਕਹਿੰਦੀ ਸੀ ਵੀ ਦੀਦੀ ਨੂੰ ਖੜਨਾ ਹੀ ਖੜਨਾ ਵਾ ਨਾਲ, ਮੈਂ ਤਾਂ ਤਾਂ ਗਈ ਆ। ਉਹਨਾਂ ਦੇ ਨਾਲ ਕਾਹਦਾ ਕਸੂਰ ਆ? ਗੱਲ ਤੇ ਸਾਰੀ ਸਾਡੀ ਇਹਨਾਂ ਦੇ ਨਾਲ, ਉਹਨਾਂ ਨਾਲ ਤੇ ਸਾਡੀ ਕੋਈ ਗੱਲ ਹੈ ਹੀ ਨਹੀਂ ਆ।
ਉਹ ਜੇ ਕੱਲ ਨੂੰ ਤੈਨੂੰ ਅਗਲੀ ਗੱਲਾਂ ਕਰੇਗੀ ਤੇ ਫੇਰ? ਮੈਂ ਤਾਂ ਡਰਦਾ ਆ, ਪਤਾ ਤੇ ਹੈਗਾ ਤੈਨੂੰ ਉਹਦੀ ਆਦਤ ਦਾ।
ਮੈਨੂੰ ਪਤਾ ਵਾ, ਮੈਂ ਜਾਣਾ ਵੀ ਨਹੀਂ ਸੀ, ਪਰ ਮੰਮੀ ਆਂਦੇ ਵੀ ਹੁਣ ਉਹ ਕਹਿੰਦੇ ਨੇ ਤੇ ਤੂੰ ਜਾ, ਕੋਈ ਗੱਲ ਨਹੀਂ। ਉਹਨਾਂ ਨੇ ਆਪਣੇ ਮੂੰਹੋਂ ਕਿਹਾ ਵਾ, ਅਸੀਂ ਕਿਹੜਾ ਆਪ ਤਿਆਰ ਹੋ ਕੇ ਗਏ ਹਾਂ।
ਓਦਾਂ ਕੋਈ ਗਲਤ ਨਹੀਂ ਕਰਦੀ?
ਨਹੀਂ ਨਹੀਂ, ਗੱਲ ਉਹਨੇ ਕਾਹਦੀ ਕਰਨੀ ਸੀ? ਪਰ
ਚੱਲ ਠੀਕ ਆ, ਚੰਗਾ, ਮੈਂ ਵੀ ਮੁੜ ਕੇ ਕੋਈ ਨਿੱਕੀ ਜਿਹੀ ਗੱਲ ਤੋਂ ਵੀ ਐਵੇਂ ਡਹਿ ਪੈਂਦੀ ਹੁੰਦੀ, ਤੈਨੂੰ ਪਤਾ ਉਹਦਾ।
ਓਹੋ, ਉਹਦਾ ਤੇ ਤੁਹਾਨੂੰ ਪਤਾ ਹੀ ਆ ਕਿ ਉਹਨੇ ਕਿਸੇ ਨਾ ਕਿਸੇ ਗੱਲੋਂ ਲੱਗੀ ਰਹਿਣਾ ਹੁੰਦਾ ਵਾ, ਪਰ ਇਹਦੇ 'ਚ ਤੇ ਇਹਦੀ ਭੈਣ 'ਚ ਨਾ ਜ਼ਮੀਨ ਅਸਮਾਨ ਦਾ ਫਰਕ ਆ।
ਆ ਨਹੀਂ, ਉਦਾਂ ਹੈ ਵੇਲਾ ਦੋਵੇਂ ਜੀ ਕਿੱਡੇ ਚੰਗੇ ਨੇ।